ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਜਮਾਨ ਸੁਭਾਇਮਾਨ ਉਸ ਪਰਮ ਪਿਤਾ ਪਰਮੇਸ਼ਰ ਦੇ ਸਰੂਪ ਦੀ ਉਸਤਤ ਕਰਦੇ ਹੋਏ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਤੋਂ ਵੱਡਾ ਕੁਝ ਵੀ ਨਹੀਂ ਔਰ ਬਾਣੀ ਵੀ ਪੱਕੀ ਸੱਚੀ ਦਰੋਂ ਦਰਗਰ ਪੁਰ ਦਰਗਾਹ ਤੋਂ ਆਈ ਹੋਈ ਸਿਆਣੇ ਦੇ ਕਥਨ ਨੇ ਸੋ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਆਦਬ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਵਨ ਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਤੁਸੀਂ ਵਕਤ ਕੱਢ ਕੇ ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਮ ਯਾਤਰਾ ਨੂੰ ਪੂਰਨ ਕਰ ਮਾਇਆ ਉਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ ਹੀਰੇ ਤਰਾਸ਼ਣ ਵਾਲੇ ਹੁੰਦੇ ਨੇ ਮਗਰ ਪੱਥਰ ਸਹੀ ਨਿਕਲਣਾ ਚਾਹੀਦਾ ਕਾਰਬਨ ਸਹੀ ਨਿਕਲਨੇ ਚਾਹੀਦੀ ਐ ਉਸ ਨੂੰ ਤਰਾਸ਼ਣ ਵਾਲਾ ਜਦੋਂ ਤਰਾਸ਼ਦਾ ਫਿਰ ਉਸ ਦਾ ਮੁੱਲ ਪੈਂਦਾ ਔਰ ਅਹਿਮਨ ਹੀਰਾ ਕਬ ਕਹੇ ਲੱਖ ਟਕੋ ਮੇਰਾ ਮੁੱਲ ਬੜੇ ਬੜਾਈ ਨਾ ਕਰਨ ਬੜੇ ਨਾ ਬੋਲੇ ਬੋਲ ਰਹਿਮਨ ਹੀਰਾ ਕੱਪ ਕਹੇ ਲੱਖ ਟਕੋ ਮੇ ਰੰਗੋਰ ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸੰ ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਗਾਇਕੀ ਦਾ ਸੁਪਰਸਟਾਰ ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਅਸੀਂ ਉਸ ਜਦੋਂ ਬੋਲਦੇ ਆ ਵਿੱਚ ਕੂੜ-ਗਵਾੜ ਵੀ ਤੋਲ ਜਾਂਦੇ ਸਾਫ ਸੁੱਚੀ ਥਾਂ ਤੇ ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ ਡਰ ਕੇ ਬੋਲਣਾ ਪੈਂਦਾ ਲੱਤਾਂ ਕਮਣ ਲੱਗ ਜਾਂਦੀਆਂ ਸਿਰ ਤੇ ਨੱਚਦੇ ਗਾਉਨੇ ਆ ਬੇਪਰਵਾਹ होके ਗਾਉਨੇ ਆ ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ ਬੋਲ ਥੜਕਣ ਲੱਗ ਜਾਂਦੇ ਨੇ ਅਟਕਣ ਲੱਗ ਜਾਂਦੇ ਨੇ ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐ ਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ ਐਨੀ ਦੁਨੀਆ ਇਕੱਤਰਤ ਹੋਈ ਐ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਐ ਉਸ ਸ਼ਖਸ ਦੀ ਕਮਾਈ ਹੁੰਦੀ ਐ ਜਿਨੇ ਇਹ ਨੇਕੀ ਇਹ ਮੇਲ ਮਿਲਾਪ ਸ਼ਿੱਦਤ ਔਰ ਖਲੂਸ ਕਮਾਇਆ ਹੈ ਤਨ ਪਾਕ ਉਹਨਾਂ ਦੇ ਪਿਤਾ ਸ਼ਰੀ ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ ਤੇਰੀ ਹਰ ਉਮੀਦ ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸ਼ੀਰਵਾਦ ਦੇ ਨਾਲ ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ ਗਰੇਵਾਲ ਸਾਹਿਬ ਕੁਲਵਿੰਦਰ ਬਿੱਲਾ ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੀ ਸੀ ਜਿਹੜੇ ਲੋਕ ਸੰਗਤ ਸਾਰੀ ਚਲੀ ਗਈ ਸੀ ਖਾਲੀ ਬੋਤਲਾਂ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ ਉਹਨਾਂ ਦੀਆਂ ਖਾਲੀਆਂ ਹੀ ਬੋਤਲਾਂ ਚੱਕ ਚੱਕ ਕੇ ਸਾਫ ਸਫਾਈ ਕਰਕੇ ਫੇਰ ਨਿਕਲੇ ਇਹ ਹੈ ਦੋਸਤੀ ਇਹ ਹੈ ਯਾਰੀ ਇਹ ਹੈ ਮਿੱਤਰਤਾ ਹੀ ਸਭਾਈ ਨੇ ਖੋਦਾਈ ਔਰ ਸ਼ਾਬਾਸ਼ ਹੈ ਨਾ ਸਾਰੇ ਮਿੱਤਰਾਂ ਕਲਾਕਾਰਾਂ ਦੇ ਦੋਸਤਾਂ ਦੇ ਜਿੰਨੇ ਵੀ ਇਸ ਵੇਲੇ ਮੌਜੂਦ ਨੇ ਪਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਗਲਵਿੰਦਰ ਭਾਜੀ ਕੋਲੇ ਜਵੰਦਾਜੀ ਕੋਲੇ ਰਾਜਵੀਰ ਜਵੰਦਾਜੀ ਕੋਲੇ ਬਹੁਤ ਪ੍ਰੋਗਰਾਮ ਸੀ ਲਗਾਤਾਰ ਪ੍ਰੋਗਰਾਮ ਸੀ ਔਰ ਇਹਨਾਂ ਸਾਰਿਆਂ ਨੇ ਇਕੱਤਰਤ ਹੋ ਕੇ ਇੱਕ ਮੀਟਿੰਗ ਕੀਤੀ ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹ ਤੇ ਜਿੰਨੇ ਵੀ ਪ੍ਰੋਗਰਾਮ ਹੈ ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ ਜੋ ਉਸ ਨੂੰ ਮਿਲਣੀ ਸੀ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖਿਆ ਸੀ ਸ਼ੋ ਮਸਟ ਗੋ ਮੇਰੇ ਲਈ ਵੀ ਕੋਈ ਸੇਵਾ ਲਾਉਣੀ ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜੇਗਾ ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਈ ਹੋਏਗਾ ਜੋ ਤੁਸੀਂ ਕਿਹਾ ਮੇਰਾ ਵੀ ਹੋਏ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ ਸਸੇ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ ਬੁੱਧੀ ਔਰ ਨਸੀਹਤ ਔਰ ਸਹਿਦ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਯੋਗੇ ਹੋ ਜੀਏ ਬੋਲੇ ਤਾਂ ਬਹੁਤ ਜਾਂਦੇ ਆ ਬੋਲ ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪ੍ਰਮਾਤਮਾ ਦੇ ਅਰਦਾਸ ਬੇਨਤੀ ਕਰਦਾ ਕਿ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ ਫੇਰ ਸਟੇਜ ਤੇ ਬੋਲੇ ਜੁਗ-ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ ਜਿੱਦਾਂ ਸਿਫਤ ਕਰਾਵਾ ਸ਼ਾਇਰਾਂ ਤੇ ਫਨਕਾਰਾਂ ਦੀ ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ ਉਹ ਸ਼ਾਇਰ ਨੇ ਜਿੱਦਾਂ ਸਿਫਤ ਕਰਾਵਾ ਸ਼ਾਇਰਾਂ ਤੇ ਫਨਕਾਰਾਂ ਦੀ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ ਦాతਾ ਮੇਰ ਕਰੇ ਦాతਾ ਭਲੇ ਕਰੇ ਬਾਗ ਤੇਰੇ ਦੀ ਰਾਖੀ ਕਰ ਕਰ ਇਹ ਮਾਂ ਦੇ ਸ਼ਬਦ ਨੇ ਮੇਰੇ ਮੂੰਖੋਂ ਨਿਕਲਦੇ ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਨੇ ਉੱਡ ਗਏ ਮਾਰ ਉਡਾਰੀ ਪੰਛੀ ਉੱਡ ਗਏ ਨੇ ਸਾਡੀ ਰਹਿ ਗਈ ਚੋਕ ਖਿਲਾੜੀ ਪੰਛੀ ਉੱਡ ਗਏ ਰੰਗ ਬਰੰਗੀਆਂ ਯਾਦਾਂ ਛੱਡ ਕੇ ਵਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਉੱਡ ਗਏ ਮਾਰ ਵਰਗਾ ਰੱਬ ਨੇ ਵਕਤ ਮੁਕਰਰ ਕੀਤਾ ਰੱਬ ਨੇ ਵਕਤ ਮੁਕਰਰ ਕੀਤਾ ਕਿੰਨਾ ਖਾਦਾ ਕਿੰਨਾ ਪੀਤਾ ਮਿਣ ਕੇ ਮਿਣ ਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਕਿੰਨਾ ਖਾਦਾ ਕਿੰਨਾ ਪੀਤਾ ਮਿਣ ਕੇ ਸਾਰੀ ਉਮਰ ਦਾ 피ਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਆ ਉਸ ਸੁਮੇਰ ਕਰੇ ਮੇਰਾ ਸائیں بس ਕਿਰਪਾ ਰੱਖੇ ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ ਪਿਆਰ ਨਾ ਵਿਛੜੇ ਰੱਬਾ ਕਦੇ ਵੀ ਨਾ ਪਹਿਣ ਵਿਛੋੜੇ ਸੁਣ ਲੈ ਦੁਆਵਾਂ ਮੇਰੀਆਂ ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ ਸੁਣ ਲੈ ਦੁਆਵਾਂ ਮੇਰੀਆਂ ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ ਸੁਣ ਲੈ ਦੁਆਵਾਂ ਮੇਰੀਆਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਧੜਕ ਜਿੱਥੇ ਧੜਕਦੇ ਆਏ ਨੇ ਉੱਥੇ ਯਾਦਵੀਰ ਦੀ ਆਵਾਜ਼ ਇਹ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹਦ ਦੇ ਵਾਜੇ ਵਾਂਗੂ ਗੂਜੇਗੀ ਉਸ ਨੂੰ ਸੋਚੋਂ ਨੂੰ ਸਾਰਿਆਂ ਨੂੰ ਪਰਮੇਸ਼ਵਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਮਨਰੁਸਤੀ ਬਖਸ਼ੇ ਖੂਬਸੂਰਤੀ ਬਖਸ਼ੇ ਸਫਰੁਤੀ ਤੰਦਰੁਸਤੀ ਨਾਲ ਨਵਾਜ਼ੇ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਉਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ ਮੰਚ ਤੇ ਜੋ ਉਸ ਨੂੰ ਦਿੱਤਾ ਮੈਨੂੰ ਇੱਕ ਵਾਰੀ ਮਿਲਣ ਦਾ ਕਹਿੰਦੇ ਜੀ ਜਵਨ ਦਾ ਸਭ ਤੁਹਾਨੂੰ ਮਿਲਣਾ ਚਾਹੁੰਦੇ ਨੇ ਅਨਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ ਮੈਂ ਕਿਹਾ ਪਲੀਜ਼ ਬੁਲਾਓ ਜੀ ਮੈਂ ਉਹਦੀਆਂ ਆਵਾਜ਼ਾਂ ਸੁਣੀਆਂ ਉਸ ਨੂੰ ਬੁਲਾਓ ਜਦੋਂ ਬੁਲਾਇਆ ਤੇ ਉਹ ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ ਉਹਦੀ ਤਸਵੀਰ ਦਿਖਾਈ ਗਈ ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਈ ਨਾ ਮੇਰਾ ਅਕਸ ਹੈ ਸਰੇ ਆਈ ਨਾ ਮੇਰਾ ਅਕਸ ਹੈ ਪਸੇ ਆਈ ਨਾ ਕੋਈ ਔਰ ਹੈ ਮੈਂ ਖਿਆਲ ਹੂੰ ਕਿਸੇ ਔਰ ਕਾ ਮੁਝੇ ਸੋਚਦਾ ਕੋਈ ਔਰ ਹੈ ਸੋ ਬੋਤਾ ਬੋਲਣਾ ਇੰਨਾ ਕੀ ਮੇਰਾ ਕਬੂਲ ਕਰਿਓ ਬਸ ਦਾਤਾ ਮੇਰ ਕਰੇ ਬਸ ਹਿੰਮਤ ਨੀ ਹਾਰਨਾ ਮਾਤਾ ਸ੍ਰੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ ਉਹਨਾਂ ਦੀ ਮਿਸਾਲ ਦੇਣੀ ਦਾਤਾ ਮੇਰ ਵਾਹਿਗੁਰੂ ਜੀ ਕਾ ਖਾਲਸਾ Thank <music> you.